ਅੱਜ ਪ੍ਰੈਸ ਕਾਨਫਰੰਸ ਦੇ ਵਿੱਚ ਪਹੁੰਚੇ ਜੇ। ਇਲੈਕਟ੍ਰੋਨਿਕ ਔਰ ਪ੍ਰਿੰਟ ਮੀਡੀਆ ਔਰ ਸੋਸ਼ਲ ਮੀਡੀਆ ਦੇ ਸਾਰੇ ਸਮੂਹ ਜ਼ਿੰਮੇਵਾਰ ਪੱਤਰਕਾਰ ਸਾਹਿਬਾਨ। ਸੋ ਅੱਜ ਲੋਕ ਸਭਾ ਚੋਣਾਂ ਨੂੰ ਲੈ ਕੇ, ਕਿਉਂਕਿ ਸਾਰੀਆਂ ਹੀ ਪਾਰਟੀਆਂ ਆਪੋ ਆਪਣੇ ਤਰੀਕੇ ਦੇ ਨਾਲ ਲੋਕ ਸਭਾ ਦੇ ਮੈਦਾਨ ਦੇ ਵਿੱਚ ਕੁੱਦੀਆਂ ਨੇ ਔਰ ਇੰਡੀਆ ਅਲਾਇੰਸ ਔਰ ਕਾਂਗਰਸ ਪਾਰਟੀ ਜਿਹੜੀ ਹੈ ਉਹ ਦੇਸ਼ ਦੀ ਡੈਮੋਕ੍ਰੇਸੀ ਨੂੰ ਬਚਾਉਣ ਵਾਸਤੇ, ਦੇਸ਼ ਨੂੰ ਸਹੀ ਦਿਸ਼ਾ 'ਚ ਲਿਜਾਣ ਵਾਸਤੇ ਔਰ ਫਿਰਕਾ ਪ੍ਰਸਤ ਤਾਕਤਾਂ ਦੇ ਨਾਲ ਇੱਕ ਸਹੀ ਸੁਹਿਰਦ ਸਰਕਾਰ ਬਣਾਉਣ ਲਈ, ਉਹਨਾਂ ਨੂੰ ਗੱਦੀ ਤੋਂ ਲਾਹੁਣ ਵਾਸਤੇ ਆਉਣ ਵਾਲੀਆਂ ਲੋਕ ਸਭਾ ਦੇ ਵਿੱਚ ਬੜੀ ਮਜ਼ਬੂਤੀ ਦੇ ਨਾਲ ਜਾ ਰਹੀ ਹੈ। ਉਸੇ ਤਹਿਤ ਜਦੋਂ ਮਜ਼ਬੂਤੀ ਵਧੀ ਹੈ ਤੇ ਉਹੀ ਸਰਕਾਰ ਜਿਹੜੀ ਵਿਕਾਸ ਦੇ ਨਾਂ ਦੇ ਉੱਤੇ ਵੋਟਾਂ ਮੰਗਦੀ ਸੀ, ਜਿਹੜੀ ਸਰਕਾਰ ਕਹਿੰਦੀ ਸੀ ਕਿ ਅਸੀਂ ਖਾਸ ਕਰ ਐਨਡੀਏ ਗੌਰਮੈਂਟ, ਭਾਰਤੀ ਜਨਤਾ ਪਾਰਟੀ, ਕਿ ਅਸੀਂ ਬਹੁਤ ਵਿਕਾਸ ਕੀਤਾ ਹੈ ਦੇਸ਼ ਦੇ ਵਿੱਚ, ਅਸੀਂ ਹਰ ਤਬਕੇ ਦਾ ਬਹੁਤ ਧਿਆਨ ਰੱਖਿਆ ਹੈ, ਅੱਜ ਉਸ ਪਾਰਟੀ ਨੂੰ ਅੱਜ ਕਿਸੇ ਨਾ ਕਿਸੇ ਰੂਪ ਦੇ ਵਿੱਚ ਕਿਤੇ ਨਾ ਕਿਤੇ ਤੇ ਜਿਹੜੇ ਮਜ਼ਬੂਤ ਕਹਿ ਸਕਦੇ ਜੇ ਕਿ ਉਮੀਦਵਾਰ ਨੇ ਪਾਰਟੀਆਂ ਦੇ, ਚਾਹੇ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਹੋਣ, ਪੂਰੇ ਭਾਰਤ ਦੇ ਵਿੱਚ ਜਾਂ ਤੇ ਉਹਨਾਂ ਨੂੰ ਲਿਜਾਣ ਦੀ ਕੋਸ਼ਿਸ਼ ਕੀਤੀ ਜਾ ਰਹੀ ਕਿਸੇ ਵੀ ਤਰੀਕੇ ਦੇ ਨਾਲ, ਜਾਂ ਉਹਨਾਂ ਦੇ ਵਿਰੁੱਧ ਗਲਤ ਤਰੀਕੇ ਦਾ ਪ੍ਰਚਾਰ, ਅਫਵਾਹਾਂ ਫੈਲਾਈਆਂ ਜਾ ਰਹੀਆਂ ਨੇ, ਜੋ ਕਿ ਡੈਮੋਕ੍ਰੇਸੀ ਦੇ ਵਿੱਚ, ਲੋਕਤੰਤਰ ਦੇ ਵਿੱਚ ਬਹੁਤ ਮਾੜੀ ਗੱਲ ਹੈ। ਜੇ ਅਸੀਂ ਚਾਹੁੰਦੇ ਹਾਂ ਕਿ ਭਾਰਤ ਦੇ ਵਿੱਚ ਚੰਗੀ ਸਰਕਾਰ ਬਣੇ, ਚੰਗੀ ਗੌਰਮੈਂਟ ਚੁਣ ਕੇ ਆਵੇ, ਤੇ ਸਾਨੂੰ ਸਾਰਿਆਂ ਨੂੰ ਉਸ ਚੰਗੀ ਸਰਕਾਰ ਬਣਾਉਣ ਦੇ ਵਿੱਚ ਇੱਕ ਬਰਾਬਰ ਦਾ ਪਲੇਟਫਾਰਮ ਮੁਹੱਈਆ ਕਰਾਉਣਾ ਸਰਕਾਰ ਦਾ ਫਰਜ਼ ਬਣਦਾ, ਸਰਕਾਰੀ ਤੰਤਰ ਦਾ ਫਰਜ਼ ਬਣਦਾ ਹੈ। ਤੁਸੀਂ ਹੁਣ ਦੇਖੋ ਕਿ ਕਾਂਗਰਸ ਪਾਰਟੀ ਦੇ ਪੂਰਨ ਤੌਰ ਦੇ ਉੱਤੇ ਜਿਹੜੇ ਖਾਤੇ ਸੀ ਉਹ ਫਰੀਜ਼ ਕਰ ਦਿੱਤੇ ਗਏ, ਤਾਂ ਕਿ ਜਿਹੜੀ ਪਾਰਟੀ ਹੈ ਉਹ ਚੁਣਾਵ ਪ੍ਰਚਾਰ ਜਿਹੜਾ ਉਸ ਤਰੀਕੇ ਦੇ ਨਾਲ ਕਰ ਨਾ ਸਕੇ ਜਿਸ ਤਰੀਕੇ ਦੇ ਨਾਲ ਉਹ ਆਪਣੀ ਗੱਲ ਲੋਕਾਂ 'ਚ ਰੱਖਣਾ ਚਾਹੁੰਦੇ ਨੇ। ਇਹ ਸਰਕਾਰ ਇੰਨੀ ਹਰਮਨ ਪਿਆਰਤਾ ਰੱਖਦੀ ਸੀ ਤੇ ਇਸ ਸਰਕਾਰ ਨੂੰ ਸਗੋਂ ਉਹਨਾਂ ਨੂੰ ਪੁੱਛਣਾ ਚਾਹੀਦਾ ਕਿ ਤੁਹਾਨੂੰ ਕੋਈ ਆਪੋਜੀਸ਼ਨ ਨੂੰ ਤਕਲੀਫ ਤੇ ਨਹੀਂ। ਪਰ ਭਾਰਤ ਦਾ ਗੌਰਵਮਈ ਇਤਿਹਾਸ, ਭਾਰਤ ਦਾ ਦੇਸ਼ ਦੀ ਆਜ਼ਾਦੀ ਤੋਂ ਬਾਅਦ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਵੱਲੋਂ ਜਿਹੜਾ ਸੰਵਿਧਾਨ ਰਚਿਆ ਗਿਆ, ਉਹਨੂੰ ਕੁਚਲਣ ਦਾ ਤਰੀਕਾ ਜਿਸ ਤਰੀਕੇ ਦੇ ਨਾਲ ਇਸ ਸਰਕਾਰ ਨੇ, ਇਸ ਪਾਰਟੀ ਨੇ ਅਪਣਾਇਆ ਆ, ਉਹ ਆਉਣ ਵਾਲੇ ਸਮੇਂ ਦੀ ਅਣਐਲਾਨੀ ਹੋਈ ਕਹਿ ਸਕਦੇ ਹਾਂ ਕਿ ਐਮਰਜੈਂਸੀ ਦੇਸ਼ ਦੇ ਵਿੱਚ ਲਗਾ ਦਿੱਤੀ ਗਈ। ਕਦੀ ਇਲੈਕਸ਼ਨਾਂ ਦੇ ਵਿੱਚ ਅਜਿਹੇ ਹੱਥਕੰਡੇ ਨਹੀਂ ਵਰਤੇ ਜਾਂਦੇ ਸੀ ਜਿਸ ਤਰੀਕੇ ਦੇ ਨਾਲ ਹੇਠਲੇ ਪੱਧਰ ਦੀ ਰਾਜਨੀਤੀ ਹੋ ਰਹੀ ਹੈ। ਜੇ ਤੁਸੀਂ ਇੰਨੇ ਹਰਮਨ ਪਿਆਰੇ ਜੀ ਤੇ ਤੁਹਾਨੂੰ ਤਾਂ ਕੋਈ ਡਰ ਨਹੀਂ ਹੋਣਾ ਚਾਹੀਦਾ। ਜੇ ਤੁਸੀਂ ਇੰਨੇ ਹਰਮਨ ਪਿਆਰੇ ਜੀ ਤੇ ਆਪਣੇ ਵਰਕਰਾਂ ਨੂੰ ਟਿਕਟਾਂ ਕਿਉਂ ਨਹੀਂ ਦਿੰਦੇ? ਆਪਣੀ ਪਾਰਟੀ ਦੇ ਵਰਕਰਾਂ ਨੂੰ, ਉਹਨਾਂ ਨੂੰ ਉਤਾਰੋ ਮੈਦਾਨ ਦੇ ਵਿੱਚ, ਉਹ ਤੁਹਾਡੀ ਸਰਕਾਰ ਦੀਆਂ ਪ੍ਰਾਪਤੀਆਂ ਲੈ ਕੇ ਜਾਣ। ਕਿਤੇ ਤੁਹਾਨੂੰ ਅਫਸਰਾਂ ਦਾ ਸਹਾਰਾ ਲੈਣਾ ਪੈ ਰਿਹਾ, ਕਿਤੇ ਤੁਹਾਨੂੰ ਕੈਂਡੀਡੇਟ ਇੰਪੋਰਟ ਕਰਨੇ ਪੈ ਰਹੇ ਹੈ, ਕਿਤੇ ਦੂਜੀਆਂ ਪਾਰਟੀਆਂ ਤੋਂ ਲੈ ਕੇ ਉਤਾਰਨੇ ਪੈ ਰਹੇ ਆ। ਇਹ ਚੀਜ਼ ਦਰਸਾਉਂਦੀ ਹੈ ਕਿ ਭਾਰਤੀ ਜਨਤਾ ਪਾਰਟੀ ਔਰ ਉਹਦੀਆਂ ਜਿਹੜੀਆਂ ਸਹਿਯੋਗੀ ਪਾਰਟੀਆਂ ਨੇ ਉਹ ਮੁੱਦਾਹੀਨ ਨੇ ਔਰ ਲੋਕ ਉਹਨਾਂ ਨੂੰ ਸਮਝ ਚੁੱਕੇ ਨੇ, ਕਿਉਂਕਿ ਇਹਨਾਂ ਨੇ ਵਰਗਾਂ ਦੀ ਔਰ ਧਰਮਾਂ ਦੀ ਰਾਜਨੀਤੀ ਕੀਤੀ ਹੈ। ਪਿਛਲਾ ਲੰਬਾ ਸਮਾਂ ਦੇਸ਼ ਦੇ ਵਿੱਚ ਭ੍ਰਿਸ਼ਟਾਚਾਰ ਨੂੰ ਇਸ ਤਰੀਕੇ ਨਾਲ ਪੇਸ਼ ਕੀਤਾ ਗਿਆ ਕਿ ਅਸੀਂ ਬਹੁਤ ਵੱਡੀ ਜਿਹੜੀ ਹੈ ਇਹਦੇ ਤੇ ਜੰਗ ਲੜੀ ਹੈ, ਪਰ ਜਦੋਂ ਇਲੈਕਟਰਲ ਬੌਂਡ ਸਾਹਮਣੇ ਨਿਕਲ ਕੇ ਆਏ, ਜਦੋਂ ਮਾਨਯੋਗ ਸੁਪਰੀਮ ਕੋਰਟ ਨੇ ਉਹਨੂੰ ਕਟਹਿਰੇ ਦੇ ਵਿੱਚ ਨੰਗਿਆ ਕੀਤਾ ਤੇ ਸਭਨਾਂ ਦੇਸ਼ ਦੇ ਅੱਗੇ ਇਹਨਾਂ ਨੂੰ ਕੋਈ, ਮੈਂ ਸਮਝਦਾ ਕਿ ਜਵਾਬਦੇਹੀ ਵੀ ਜਿਹੜੀ ਇਹਨਾਂ ਦੀ ਤੈਅ ਕੀਤੀ ਹੈ, ਉਹਦੇ ਨਾਲ ਇਹਨਾਂ ਕੋਲ ਕੋਈ ਜਵਾਬ ਵੀ ਹੈ ਨਹੀਂ ਸੀ ਲੋਕਾਂ ਨੂੰ ਦੇਣ ਵਾਸਤੇ ਕਿ ਅਸੀਂ ਹੁਣ ਭ੍ਰਿਸ਼ਟਾਚਾਰ ਦੇ ਨਾਂ ਦੇ ਉੱਤੇ ਕੀ ਗੱਲ ਕਰੀਏ। ਉਹ ਕੰਪਨੀਆਂ ਜਿਨ੍ਹਾਂ ਤੇ ਉਹ ਲੋਕ ਜਿਨ੍ਹਾਂ ਤੇ ਈਡੀ ਕੁਝ ਦਿਨ ਪਹਿਲਾਂ ਰੇਡ ਕਰਦੀ ਹੈ, ਫਿਰ ਚੰਦ ਦਿਨਾਂ ਦੇ ਬਾਅਦ ਉਹ ਲੋਕ ਇਲੈਕਟਰਲ ਬੌਂਡ ਖਰੀਦ ਕੇ ਇਸ ਭਾਰਤੀ ਜਨਤਾ ਪਾਰਟੀ ਨੂੰ ਦਿੰਦੇ ਹੈ। ਉਸ ਤੋਂ ਬਾਅਦ ਈਡੀ ਜਿਹੜੀ ਹੈ ਉਹਨਾਂ ਨੂੰ ਵਾਸ਼ਿੰਗ ਮਸ਼ੀਨ ਚੋਂ ਲੰਘਾ ਕੇ ਉਹਨਾਂ ਨੂੰ ਕਲੀਨ ਚਿੱਟ ਦੇ ਦਿੰਦੀ ਹੈ। ਸਾਡਾ ਕਹਿਣਾ ਕਿ ਇਹ ਜਿਹੜੀ ਧਰਤੀ ਅੰਮ੍ਰਿਤਸਰ ਦੀ ਹੈ ਖਾਸ ਕਰ, ਇਹਦਾ ਇਤਿਹਾਸ ਬਹੁਤ ਪੁਰਾਤਨ ਹੈ ਔਰ ਇਹਦਾ ਚਾਰ ਦਰਵਾਜ਼ੇ ਸਾਂਝੀਵਾਲਤਾ ਦਾ ਪ੍ਰਤੀਕ ਨੇ ਔਰ ਨਿਉ ਕੇ ਚੱਲਣਾ ਔਰ ਸਾਰੇ ਵਰਗਾਂ ਦੀ ਨੁਮਾਇੰਦਗੀ ਕਰਨਾ, ਸਾਰੇ ਵਰਗਾਂ ਨੂੰ ਬਰਾਬਰਤਾ ਦਾ ਅਧਿਕਾਰ ਦੇਣਾ। ਤੁਸੀਂ ਸਮਝ ਸਕਦੇ ਜੇ ਕਿ ਸੰਤ ਮੀਆਂ ਮੀਰ ਜੀ ਨੇ ਜਿਸ ਹਰਿਮੰਦਰ ਸਾਹਿਬ ਦੀ ਨੀਂਹ ਰੱਖੀ ਹੋਵੇ ਤੇ ਸੈਕੂਲਰ ਦਾ ਐਡਾ ਵੱਡਾ ਸਰੋਤ ਇਸ ਧਰਤੀ ਦੇ ਉੱਤੇ ਵਗਦਾ ਆ। ਉਹਨਾਂ ਦੇ ਜਿਹੜੇ ਸੋਸ਼ਲ ਮੀਡੀਆ ਅਕਾਊਂਟ ਚਲਾਉਣ ਵਾਲੇ ਨੇ ਜਾਂ ਉਹਨਾਂ ਦਾ ਜਿਹੜਾ ਇੱਕ ਮੀਡੀਆ ਹਾਊਸ ਹੈ, ਉਹਦੇ ਵੱਲੋਂ ਅਲੱਗ-ਅਲੱਗ ਤਰ੍ਹਾਂ ਦੀਆਂ ਪੋਸਟਾਂ ਜਿਹੜੀਆਂ ਫਲੋਟ ਕੀਤੀਆਂ ਜਾ ਰਹੀਆਂ ਨੇ। ਕਾਰਨ ਕੀ ਹੈ? ਦੇਖੋ, ਇਹ ਪਾਰਟੀ ਚਾਹੁੰਦੀ ਹੈ, ਅਨੰਦਪੁਰ ਸਾਹਿਬ ਮਨੀਸ਼ ਤਿਵਾੜੀ ਜੀ ਲੜ ਰਹੇ ਹੈ ਇੱਥੋਂ, ਪਰਮਾਤਮਾ ਚਲੋ ਚਾਹੇ ਮੈਂ ਲੜਾਂ ਚਾਹੇ ਮੇਰਾ ਉਮੀਦਵਾਰ ਕੋਈ ਵੀ ਹੋਵੇ ਪਾਰਟੀ ਦਾ, ਕਾਂਗਰਸ ਪਾਰਟੀ ਮਜ਼ਬੂਤੀ ਨਾਲ ਲੋਕਤੰਤਰ ਦੇ ਵਿੱਚ ਰਹਿੰਦੀ ਹੋਈ ਸੈਕੂਲਰ ਤਰੀਕੇ ਦੇ ਨਾਲ ਇਹ ਇਲੈਕਸ਼ਨ ਜਿਹੜੀ ਆ ਉਹ ਲੜੇਗੀ ਔਰ ਦੋਵੇਂ ਸੀਟਾਂ ਜਿੱਤਦੇ ਵੀ ਆ। ਅੱਜ ਇਹਨਾਂ ਦਾ ਇੱਕ ਹੀ ਮਨਸ਼ਾ ਹੈ ਕਿ ਅਨੰਦਪੁਰ ਸਾਹਿਬ ਦੇ, ਕਿਉਂਕਿ ਸਿੱਖਾਂ ਦਾ ਤਖਤ ਹੈ ਸ੍ਰੀ ਕੇਸਗੜ੍ਹ ਸਾਹਿਬ, ਅਕਸ਼ਰ ਅਕਾਲ ਤਖਤ ਸਾਹਿਬ, ਇਹ ਕਿਸੇ ਵੀ ਤਰੀਕੇ ਨਾਲ ਕਾਬਜ ਹੋਣਾ ਚਾਹੁੰਦੇ ਨੇ। ਪਹਿਲੀ ਗੱਲ ਤੇ ਇਹ ਹੈ ਕਿ ਦੇਖੋ, ਅਸੀਂ ਕਹਿੰਦੇ ਆ ਕਿ ਇਲੈਕਸ਼ਨ ਲੜਨਾ ਹਰ ਇੱਕ ਦਾ ਅਧਿਕਾਰ ਖੇਤਰ ਹੈ, ਸੰਵਿਧਾਨ ਨੂੰ ਇਜਾਜ਼ਤ ਦਿੰਦਾ ਹੈ। ਤੁਸੀਂ ਇਲੈਕਸ਼ਨ ਲੜੋ, ਜੀ ਸਦਕੇ ਲੜੋ, ਤੁਸੀਂ ਆਪਣੀਆਂ ਪ੍ਰਾਪਤੀਆਂ ਦੱਸੋ, ਤੁਸੀਂ ਕਿਸੇ ਦੇ ਕਿਰਦਾਰ ਦੀ ਕਿਰਦਾਰ ਕੁਸ਼ੀ ਨਾ ਕਰੋ, ਤੁਸੀਂ ਕਿਸੇ ਦੇ ਉੱਤੇ ਅਜਿਹਾ ਕੰਮ ਨਾ ਕਰੋ ਜਿਹੜਾ ਲੋਕਤੰਤਰ ਇਜਾਜ਼ਤ ਨਹੀਂ ਦਿੰਦਾ। ਪੱਤਰਕਾਰਤਾ ਦੀ ਵੀ ਇੱਕ ਮਰਿਆਦਾ ਆ, ਇੱਕ ਹਾਊਸ ਮੀਡੀਆ ਹਾਊਸ ਚਲਾਉਣ ਦੀ ਵੀ ਇੱਕ ਮਰਿਆਦਾ ਆ। ਤੁਸੀਂ ਉਹਨਾਂ ਮਰਿਆਦਾ ਨੂੰ ਲੰਘ ਰਹੇ ਜੇ, ਜਿਹੜੀਆਂ ਆਉਣ ਵਾਲੀਆਂ ਜਿਹੜੀਆਂ ਪੀੜ੍ਹੀਆਂ ਨੇ ਉਹ ਕਦੇ ਵੀ ਤੁਹਾਨੂੰ ਮਾਫ ਨਹੀਂ ਕਰਨਗੀਆਂ। ਅੱਜ ਇਹਨਾਂ ਦੋਵਾਂ ਤਖਤਾਂ ਦੇ ਉੱਤੇ ਤੁਹਾਡਾ ਨਿਗਾਹ ਹੈ ਕਿ ਤੁਸੀਂ ਕਾਬਜ ਹੋਣਾ ਚਾਹੁੰਦੇ ਜੀ, ਪਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹ ਸੈਕੂਲਰ ਸੋਚ ਦੇ ਤਖਤ ਨੇ। ਸਾਡਾ ਭਾਈਚਾਰਾ ਬੜਾ ਮਜ਼ਬੂਤ ਹੈ ਇਸ ਗੁਰੂ ਨਗਰੀ ਦਾ, ਇੰਨਾ ਮਜ਼ਬੂਤ ਹੈ ਕਿ ਇਹਦੇ ਇਹਦੇ ਸਰੋਤ ਹੈ, ਸਾਂਝੀਵਾਲਤਾ ਦਾ ਸਰੋਤ ਹੈ, ਧਰਮ ਨਿਰਪੱਖਤਾ ਦਾ ਸਰੋਤ ਹੈ। ਇਹਦੇ ਉੱਤੇ ਤੁਸੀਂ ਕਾਬਜ ਹੋਣਾ ਹੈ ਤੇ ਤੁਸੀਂ ਆਪਣੀ ਵਿਕਾਸ ਦੀ ਗੱਲ ਕਰੋ, ਤੁਸੀਂ ਸਾਂਝੀਵਾਲਤਾ ਦੀ ਗੱਲ ਕਰੋ, ਤੁਸੀਂ ਵਰਗਾਂ ਦੀ ਰਾਜਨੀਤੀ ਨਾ ਕਰੋ, ਤੁਸੀਂ ਧਰਮਾਂ ਦੀ ਰਾਜਨੀਤੀ ਨਾ ਕਰੋ, ਪਰ ਤੁਹਾਡਾ ਏਜੰਡਾ ਕੁਝ ਹੋਰ ਹੈ। ਮੈਂ ਕਹਿਣਾ ਚਾਹੁੰਦਾ ਕਿ ਅਸੀਂ ਸਾਰੇ ਕਾਂਗਰਸ ਪਾਰਟੀ ਦੇ ਸਿਪਾਹੀ ਹਾਂ ਔਰ ਕਾਂਗਰਸ ਪਾਰਟੀ ਦੇ ਉਮੀਦਵਾਰ ਹੋਣ ਦੇ ਨਾਤੇ ਨਾਲ ਦੀ ਨਾਲ ਲੋਕਾਂ ਦੇ ਜਿਹੜੇ ਸਾਂਝੀਵਾਲਤਾ ਦੇ ਕੰਮ ਨੇ, ਜਿਹੜੇ ਲੋਕਾਂ ਦੇ ਸਮਾਜਿਕ ਕੰਮ ਨੇ, ਨਿੱਜੀ ਕੰਮ ਨੇ, ਅਸੀਂ ਇਸ ਤਰੀਕੇ ਨਾਲ ਕਰਦੇ ਹਾਂ ਕਿ ਅਸੀਂ ਆਪਣਤਾ ਦਾ ਉਹਨਾਂ ਦੇ ਨਾਲ ਇੱਕ ਰਿਸ਼ਤਾ ਬਣਾਇਆ ਹੋਇਆ, ਇੱਕ ਪਰਿਵਾਰ ਦਾ ਰਿਸ਼ਤਾ ਬਣਾਇਆ ਹੋਇਆ। ਤੁਸੀਂ ਅਜਿਹੇ ਰਿਸ਼ਤੇ ਬਣਾਓ, ਜੀ ਸਦਕੇ ਇਲੈਕਸ਼ਨਾਂ ਲੜੋ, ਪਰ ਜਿਹੜੀ ਤੁਸੀਂ ਆ ਕਿਰਦਾਰ ਕੁਸ਼ੀ ਕਰਦੇ ਜੇ, ਮੈਂ ਮਾਫੀ ਚਾਹੂੰਗਾ ਕਿ ਕੁਝ ਪੱਤਰਕਾਰ ਭਰਾਵਾਂ ਨੂੰ ਕਿ ਬੇਨਤੀ ਹੈ ਤੁਹਾਨੂੰ, ਕਿਰਪਾ ਕਰਕੇ ਅਜਿਹੀਆਂ ਖਬਰਾਂ ਚਲਾਉਣ ਤੋਂ ਪਹਿਲਾਂ ਪੁੱਛ ਲਿਆ ਕਰੋ, ਕਿਸੇ ਨਾਲ ਗੱਲ ਕਰ ਲਿਆ ਕਰੋ।
ਕੱਲ੍ਹ ਵੀ ਮੈਨੂੰ ਦਿੱਲੀ ਬਿਠਾ ਦਿੱਤਾ ਗਿਆ, ਮੈਂ ਮੁਕਤਸਰ ਬੈਠਾ ਸਾਂ, ਮੇਰੇ ਪਰਿਵਾਰ ਦੇ ਵਿੱਚ ਮੈਰਿਜ ਸੀ ਔਰ ਸਵੇਰੇ ਛੇ ਵਜੇ ਤੋਂ ਲੈ ਕੇ ਮੈਂ ਪੰਜ ਵਜੇ ਤੱਕ ਉੱਥੇ ਰਿਹਾ। ਅੱਜ ਵੀ ਮੈਂ ਖਬਰਾਂ ਪੜ੍ਹ ਰਿਹਾ ਕਿ ਦੋ ਵਜੇ ਜਾ ਰਹੇ ਜੀ, ਢਾਈ ਵਜੇ ਜਾ ਰਹੇ। ਇਹ ਕੋਈ ਤਰੀਕਾ ਹੈ? ਮੈਂ ਕਹਿਣਾ ਚਾਹੂੰਗਾ, ਤੁਸੀਂ ਜ਼ਿੰਮੇਵਾਰ ਦੇਸ਼ ਦੇ ਜ਼ਿੰਮੇਵਾਰ ਵਿਅਕਤੀ ਹੋ, ਜ਼ਿੰਮੇਵਾਰ ਰਾਜਨੇਤਾ ਹੋ, ਤੁਹਾਨੂੰ ਆਪ ਅੱਗੇ ਆ ਕੇ ਅਜਿਹੇ ਜਿਹੜੇ ਲੋਕ ਖਬਰਾਂ ਚਲਾਉਂਦੇ ਨੇ ਉਹਨਾਂ ਤੇ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ ਆ। ਠੀਕ ਹੈ, ਦੇਖੋ ਡੈਮੋਕ੍ਰੇਸੀ ਦੇ ਵਿੱਚ ਹਰ ਇੱਕ ਦੀ ਮਰਜ਼ੀ ਹੈ, ਅਧਿਕਾਰ ਸੰਵਿਧਾਨ ਨੇ ਦਿੱਤਾ ਹੈ, ਕੋਈ ਜਿੱਥੋਂ ਮਰਜ਼ੀ ਇਲੈਕਸ਼ਨ ਲੜ ਸਕਦਾ, ਜਿਸ ਮਰਜ਼ੀ ਪਾਰਟੀ ਤੋਂ ਜਾ ਸਕਦਾ ਹੈ, ਪਰ ਇਹ ਕੋਈ ਤਰੀਕਾਕਾਰ ਨਹੀਂਗਾ ਜਿਸ ਤਰੀਕੇ ਦੇ ਨਾਲ ਤੁਸੀਂ ਇੱਕ ਦੋ ਵਾਰ ਚੁਣੇ ਹੋਏ ਨੁਮਾਇੰਦਿਆਂ ਨੂੰ, ਤਿੰਨ ਤਿੰਨ ਵਾਰ ਚੁਣੇ ਹੋਏ ਨੁਮਾਇੰਦਿਆਂ ਨੂੰ ਜਿਸ ਤਰੀਕੇ ਦੇ ਨਾਲ ਆਪਣੀਆਂ ਖਬਰਾਂ ਚਲਾ ਕੇ ਉਹਨਾਂ ਦੇ ਸਵਾਲੀਆ ਨਿਸ਼ਾਨ ਖੜਾ ਕਰਦੇ। ਤੇ ਮੈਂ ਕਹਿਣਾ ਚਾਹੁੰਦਾ, ਸਾਡੀ ਤੇ ਨਿੱਜਤਾ, ਸਾਡੀ ਵਿਅਕਤੀਗਤ ਤੌਰ ਤੇ ਸਾਡਾ ਪਿਆਰ ਲੋਕਾਂ ਨਾਲ ਇਸ ਲੈਵਲ ਤੱਕ ਹੈ, ਤੁਸੀਂ ਭਾਵੇਂ ਲਗਾਤਾਰ ਵੀ ਚਲਾਉਂਦੇ ਰਹੋਗੇ, ਕਦੀ ਵੀ ਤੁਹਾਨੂੰ ਇਹੋ ਜਿਹੀਆਂ ਮੈਂ ਸਮਝਦਾ ਕਿ ਲੋਕਾਂ ਦੇ ਮਨਾਂ ਦੇ ਵਿੱਚ ਜਗ੍ਹਾ ਨਹੀਂ ਬਣਾ ਪਾਓਗੇ ਔਰ ਤੁਸੀਂ ਇਸ ਪ੍ਰਚਾਰ ਦੇ ਨਾਲ ਸਾਡਾ ਕਦੀ ਵੀ ਕੋਈ ਵੀ ਹਰਮਨ ਪਿਆਰਤਾ ਦੇ ਉੱਤੇ ਕੋਈ ਫਰਕ ਨਹੀਂ ਪਾ ਸਕਦੇ। ਸੋ ਮੈਂ ਕਾਂਗਰਸ ਪਾਰਟੀ ਦਾ ਸਿਪਾਹੀ ਹਾਂ ਔਰ ਤਗੜੇ ਹੋ ਕੇ ਸਾਡੀ ਸਮੁੱਚੀ ਜਿਹੜੀ ਕਾਂਗਰਸ ਲੀਡਰਸ਼ਿਪ ਹੈ ਉਹ ਇਲੈਕਸ਼ਨ 'ਚ ਉਤਰੇਗੀ ਔਰ ਦਾਅਵੇ ਨਾਲ ਕਹਿਣਾ ਕਿ ਤੇਰਾਂ ਚੋਂ ਮੈਕਸੀਮਮ ਸੀਟਾਂ ਜਿਹੜੀਆਂ ਨੇ ਅਸੀਂ ਮਜ਼ਬੂਤੀ ਨਾਲ ਲੜ ਕੇ ਮੈਕਸੀਮਮ ਸੀਟਾਂ, ਸਾਰੀਆਂ ਪਾਰਟੀਆਂ ਤੋਂ ਵੱਧ ਸੀਟਾਂ ਜਿੱਤ ਕੇ ਜਿਹੜੀਆਂ ਨੇ ਉਹ ਕਾਂਗਰਸ ਪਾਰਟੀ ਦੀ ਇੰਡੀਆ ਅਲਾਇੰਸ ਦੀ ਝੋਲੀ ਪਾਵਾਂਗੇ।
ਔਜਲਾ ਸਾਹਿਬ, ਜਿਹੜਾ ਇਹ ਸਵਾਲ ਇੱਕ
ਪਰ ਐਮਪੀ ਸਾਹਿਬ, ਪਹਿਲ ਕਈ ਸਾਲ
ਨੂੰ ਕਿਵੇਂ ਦੇਖਦੇ ਹੋ ਔਰ ਇਸ ਕਰਕੇ ਸਵਾਲ ਉੱਠਦੇ ਨੇ?
ਦੇਖੋ, ਸਵਾਲ ਉਠਾਉਣਾ ਤੁਹਾਡਾ ਫਰਜ਼ ਬਣਦਾ ਹੈ, ਅਸੀਂ ਉਹਦਾ welcome ਕਰਦੇ ਹਾਂ। ਤੁਸੀਂ ਸਾਨੂੰ ਸਵਾਲ ਕਰੋ, ਤੁਸੀਂ ਆਪਣੇ ਘਰ ਬੈਠ ਕੇ ਤਾਂ ਨਾ ਕੋਈ ਬੰਦਾ ਚੈਨਲ ਤੇ ਵੀਡੀਓ ਚਲਾ ਦੇ।
ਬਿੱਟੂ ਜੀ ਦੀ
ਦੇਖੋ, ਅੱਜ ਅੱਜ ਸਮਾਂ ਇਲੈਕਸ਼ਨ ਦਾ ਹੈ। ਇਹ ਪਿਆਰ ਮੁਹੱਬਤ ਤੇ ਸਾਡੀ ਬੀਜੇਪੀ ਨਾਲ ਵੀ ਬਹੁਤ ਜ਼ਿਆਦੀ ਹੈ, ਸਾਡੀ ਆਪ ਨਾਲ ਵੀ ਬਹੁਤ ਜ਼ਿਆਦੀ ਹੈ। ਇਹਦਾ ਮਤਲਬ ਇਹ ਥੋੜਾ ਕਿ ਅਸੀਂ ਪਾਰਟੀਆਂ ਜੁਆਇਨ ਕਰ ਰਹੇ ਹਾਂ। ਲੜਾਈ ਤੇ ਮੁੱਦਿਆਂ ਦੀ ਹੈ, ਲੜਾਈ ਤੇ ਵਿਚਾਰਾਂ ਦੀ ਹੈ, ਲੜਾਈ ਤੇ ਦੇਸ਼ ਨੂੰ ਕਿਸ ਪੱਖ ਤੇ ਲੈ ਕੇ ਜਾਣਾ ਉਹਦੀ ਹੈ। ਉਹਦੀ ਲੜਾਈ ਤੁਸੀਂ ਸਮਝਦੇ ਕਿ ਕਾਂਗਰਸ ਪਾਰਟੀ ਤੋਂ ਬੈਟਰ ਲੜੀ ਜਾ ਸਕਦੀ ਹੈ? ਅਸੀਂ ਦੇਖੋ ਪਾਰਟੀ ਆਪਣੀ ਆਪਣੀ। ਬਿੱਟੂ ਜੀ ਕਿਉਂ ਗਏ ਆ, ਇਹ ਬਿੱਟੂ ਜੀ ਦੱਸ ਸਕਦੇ। ਬਿੱਟੂ ਜੀ ਨੇ ਆਪਣੀ ਭਾਵਨਾ ਜਿਹੜੀ ਵਿਅਕਤ ਕੀਤੀ ਹੈ। ਰਿਸ਼ਤਾ ਹੈ, ਰਿਸ਼ਤਾ ਸੀ, ਰਿਸ਼ਤਾ ਰਹੇਗਾ। ਉਹ ਚ ਮੈਂ ਬਿਲਕੁਲ ਜਿੱਥੇ ਰਿਸ਼ਤਾ ਹੋਵੇ ਤਾਂ ਦੁੱਖ ਲੱਗਦਾ ਹੈ।
ਦੁੱਖ ਲੱਗਾ ਵੈਸੇ?
ਮੈਂ ਕਦੀ ਵੀ ਨਹੀਂ ਚਾਹੁੰਦਾ ਕਿ ਐਡਾ ਵੱਡਾ ਬੋਰਡ ਜਿਹੜਾ ਸਾਡਾ ਕਾਂਗਰਸ ਪਾਰਟੀ ਦਾ, ਸਰਦਾਰ ਬੇਅੰਤ ਸਿੰਘ ਔਰ ਉਹਨਾਂ ਦਾ ਪਰਿਵਾਰ ਜਿਹੜਾ ਆ, ਉਹਨਾਂ ਦੇ ਵਿੱਚ ਇਸ ਤਰ੍ਹਾਂ ਹੁੰਦਾ। ਪਰ ਠੀਕ ਹੈ, ਉਹਨਾਂ ਦਾ ਕੀ ਕਿਉਂ ਗਏ ਆ, ਕਿਵੇਂ ਗਏ ਆ, ਉਹ ਬਾਅਦ ਦੀਆਂ ਗੱਲਾਂ ਨੇ, ਉਹ ਉਹੀ ਉਹਦੇ ਬਾਰੇ ਉਹ ਸਪਸ਼ਟ ਕਰ ਸਕਦੇ ਆ।
ਪਰ ਪਰ ਤੁਹਾਡੇ ਤੇ ਕਈ ਵਾਰ ਕਟਾਚ ਇਸ ਤਰ੍ਹਾਂ ਦੇ ਲੱਗਦੇ ਰਹੇ ਆ, ਪ੍ਰਤਾਪ ਬਾਜਵਾ ਵੀ ਗੱਲਾਂ ਗੱਲਾਂ 'ਚ ਕਹਿੰਦੇ ਰਹੇ।
ਕਿਉਂਕਿ ਮੁਹੱਬਤ ਕਰਨੀ ਚਾਹੁੰਦਾ ਹਾਂ। ਇੱਕ ਗੱਲ ਨੂੰ ਬੜਾ ਕਲੀਅਰ ਰੱਖੋ ਕਿ ਜੇ ਦੇਸ਼ ਨੂੰ, ਜੇ ਆਪਣੇ ਇਲਾਕੇ ਨੂੰ, ਚਾਹੇ ਕੌਂਸਲਰ ਹੈ, ਚਾਹੇ ਐਮਐਲਏ ਹੈ, ਚਾਹੇ ਮੈਂਬਰ ਪਾਰਲੀਮੈਂਟ ਹੈ, ਉਹ ਤਾਂ ਅੱਗੇ ਵਧਾ ਸਕਦਾ ਕੋਈ ਵੀ ਸਰਕਾਰ ਬਣ ਜੇ। ਜਦੋਂ ਹੁਣ ਅਸੀਂ ਵਿਰੋਧ 'ਚ ਜਿੱਤੇ ਹਾਂ, ਇਹਦਾ ਮਤਲਬ ਇਹ ਥੋੜਾ ਕਿ ਮੇਰਾ ਜਿਹੜਾ ਇਲਾਕਾ ਹੈ ਉਹ ਤਰੱਕੀ ਦੇ ਪੱਖੋਂ ਪਿੱਛੇ ਜਾਵੇ। ਮੈਂ ਹੁਣ ਜੇ ਕੰਮ ਹੈ, ਮੈਂ ਮੈਂ ਮਾਫੀ ਚਾਹੁੰਦਾ, ਮੈਂ ਕੰਮ ਲੈਣਾ ਹੈ। ਜੇ ਫਰਜ਼ ਕਰੋ ਕੇਂਦਰ 'ਚ ਭਾਜਪਾ ਸਰਕਾਰ ਹੈ ਤੇ ਭਾਜਪਾ ਸਰਕਾਰ ਕੋਲ ਜਾਣਾ ਸੀ। ਜੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਕੀ ਉਹਨਾਂ ਕੋਲ ਜਾਂਦੇ ਆ, ਜੇ ਮੁੱਖ ਮੰਤਰੀ ਭਗਵੰਤ ਮਾਨ ਬਣ ਗਏ ਉਹਨਾਂ ਕੋਲ ਜਾਂਦੇ ਆ। ਮੈਂ ਕਹਿਣਾ ਚਾਹੁੰਦਾ ਇਹ ਆਦਤਾਂ ਬਣਾਓ, ਪਰ ਆਪਣਾ ਕਿਰਦਾਰ ਕਰੈਕਟਰ ਬਣਾ ਕੇ ਰੱਖੋ ਵੀ ਕਰੈਕਟਰ ਤੇ ਕਦੀ ਉਂਗਲ ਨਾ ਉੱਠੇ ਇਹਨਾਂ ਚੀਜ਼ਾਂ ਦੇ ਵਿੱਚ। ਅੱਜ ਮੈਂ ਕਹਿੰਦਾ, ਮੈਂ ਕੱਲ ਵੀ ਕਹਿੰਦਾ ਹੈ, ਜਦੋਂ ਚੁਣਿਆ ਜਾਊਂਗਾ ਉਸੇ ਤਰੀਕੇ ਨਾਲ ਕੰਮ ਕਰੂ ਜਿਸ ਤਰੀਕੇ ਨਾਲ ਪਹਿਲੋਂ ਚੁਣੇ ਪਹਿਲੋਂ ਕੀਤਾ ਹੈ, ਉਸੇ ਤਰੀਕੇ ਨਾਲ ਚਾਹੇ ਪੰਜਾਬ ਸਰਕਾਰ ਹੋਵੇ ਚਾਹੇ ਕੇਂਦਰ ਸਰਕਾਰ ਹੋਵੇ।
ਹੰਡਰਡ ਪਰਸੈਂਟ ਮੈਂ ਕਹਿਣਾ ਚਾਹੁੰਦਾ ਕਿ ਇੰਡੀਆ ਅਲਾਇੰਸ ਦੀ ਸਰਕਾਰ ਬਣੇਗੀ, ਤੁਹਾਡੇ ਸਾਹਮਣੇ ਬਣੇਗੀ, ਤੁਹਾਨੂੰ ਮੈਂ ਦੱਸਣਾ ਚਾਹੁੰਦਾ ਹਾਂ। ਪਰ ਫਿਰ ਵੀ ਮੈਂ ਕਹਿਣਾ ਚਾਹੁੰਦਾ ਨਾ ਵੀ ਹੋਵੇ, ਕਿਉਂਕਿ ਦੋਵੇਂ ਪੱਖ ਹੀ ਹੁੰਦੇ ਨੇ, ਤਦ ਵੀ ਗੁਰਜੀਤ ਔਜਲਾ ਉਸੇ ਤਨਦੇਹੀ ਨਾਲ ਕੰਮ ਕਰੂ ਜਿਸ ਤਨਦੇਹੀ ਨਾਲ ਸੱਤ ਸਾਲ ਕੀਤਾ, ਔਰ ਉਸੇ ਤਨਦੇਹੀ ਦੇ ਨਾਲ ਚਾਹੇ ਸਰਕਾਰ ਕੋਈ ਹੋਵੇ, ਬੰਦੇ 'ਚ ਬੰਦੇ 'ਚ ਹਿੰਮਤ ਚਾਹੀਦੀ ਹੈ। ਸਾਡੇ 'ਚ ਹਿੰਮਤ ਹੈ ਨਾ, ਅਸੀਂ ਤੁਹਾਡਾ ਸਾਹਮਣਾ ਵੀ ਕਰਦੇ ਹਾਂ, ਗੱਲਾਂ ਦਾ ਵੀ ਸਾਹਮਣਾ ਕਰਦੇ ਹਾਂ, ਲੋਕਾਂ ਤੋਂ ਵੀ ਸੁਣਦੇ ਹਾਂ, ਪਰ ਰਾਜਨੀਤੀ ਦੀ ਇੱਕ ਨਵੀਂ ਦਿਸ਼ਾ ਜਿਹੜੀ ਹੈ ਉਹ ਕੱਢ ਕੇ ਲਿਆਂਦੀ ਹੈ। ਇਸ ਦਿਸ਼ਾ ਤੇ ਸਾਨੂੰ ਸਾਰਿਆਂ ਨੂੰ ਚੱਲਣਾ ਪਊਗਾ।
ਤੁਹਾਨੂੰ ਲੱਗਦਾ ਕਿ ਇਹ ਜਿਹੜੀਆਂ ਖਬਰਾਂ ਤੁਹਾਡੀ ਹੀ ਪਾਰਟੀ ਦੇ ਕੁਝ ਲੋਕਾਂ ਵੱਲੋਂ ਫੈਲਾਈਆਂ ਗਈਆਂ ਹੋਣ? ਕਿਉਂਕਿ ਪਹਿਲਾਂ ਵੀ ਕਈ ਵਾਰ ਇਸ ਤਰ੍ਹਾਂ ਦੇ ਕਈ ਵਾਰੀ ਮਾਹੌਲ ਬਣੇ ਆ ਕਿ ਤੁਹਾਡੇ।
ਦੇਖੋ, ਰਾਜਨੀਤੀ ਦੇ ਵਿੱਚ ਸਭ ਕੁਝ ਚੱਲਦਾ ਹੈ, ਪਰ ਗੁਰਜੀਤ ਔਜਲਾ ਕੀ ਇਹੋ ਜਿਹਾ ਬੰਦਾ ਹੈਗਾ?
ਔਜਲਾ ਜੀ।
ਮੈਂ ਕਦੇ ਵੀ ਕਿਸੇ ਦੇ ਰਿਸ਼ਤੇ ਤੋਂ ਮੁਨੱਕਰ ਨਹੀਂ ਹੋਇਆ, ਮੇਰੇ ਰਿਸ਼ਤੇ ਹਮੇਸ਼ਾ ਹੀ ਬੈਸਟ ਰਹੇ ਨੇ, ਔਰ ਮੈਂ ਕੋਸ਼ਿਸ਼ ਕਰੂੰਗਾ ਅੰਮ੍ਰਿਤਸਰ ਦੀ ਤਰੱਕੀ ਵਾਸਤੇ ਕਿਤੇ ਵੀ ਕਿਤੇ ਵੀ ਜਾਣਾ ਪਵੇ, ਕਦੀ ਮੇਰਾ ਰਿਸ਼ਤਾ ਉਹਦੇ 'ਚ ਅੜਚਨ ਨਾ ਹੋਵੇ। ਪਾਰਟੀ ਦੀ ਬਿਹਤਰੀ ਵਾਸਤੇ ਕੋਈ ਵੀ ਕੰਮ ਕਰਨਾ ਪਵੇ, ਮੇਰਾ ਮੇਰਾ ਜਿਹੜਾ ਰਿਸ਼ਤਾ ਆ ਉਹ ਅੜਚਨ ਨਾ ਬਣੇ, ਇਹ ਮੇਰੀ ਕੋਸ਼ਿਸ਼ ਹਮੇਸ਼ਾ ਰਹੇਗੀ।
ਔਜਲਾ ਸਾਹਿਬ, ਪਹਿਲਾਂ ਰੌਲਾ ਪਿਆ ਸੀ ਜੀ ਕਿ ਆਪਰੇਸ਼ਨ ਲੋਟਸ ਚੱਲ ਰਿਹਾ।
ਜਿਹਨੂੰ ਨਹੀਂ ਲਾਂਚ ਹੁੰਦੀ, ਉਸ ਤੋਂ ਬਾਅਦ ਕੀ ਪਾਰਟੀ ਦੀ ਜਿਹੜੀ ਆਪਸ ਜਿਹੜੀ ਰੰਜੇਬਾਜੀ ਉਹ ਖਤਮ ਹੋਊਗੀ?
ਦੇਖੋ, ਜਦੋਂ ਵੀ ਟਿਕਟ ਅਨਾਉਂਸ ਹੋ ਜਾਏਗੀ, ਜਿਹਨੂੰ ਵੀ ਹੋ ਜਾਊਗੀ, ਗੁਰਜੀਤ ਔਜਲਾ ਇੱਕ ਸਿਪਾਹੀ ਬਣ ਕੇ, ਇੱਕ ਸਿਪਾਹੀ ਬਣ ਕੇ, ਇੱਕ ਕਹਿ ਸਕਦੇ ਕਿ ਇੱਕ ਆਰਮੀ ਮੈਨ ਬਣ ਕੇ ਪਾਰਟੀ ਦਾ ਲੜਾਈ ਲੜੂਗਾ।
ਅੰਮ੍ਰਿਤਸਰ ਦੇ ਲੋਕਾਂ ਦੀ ਹਮਾਇਤ ਦੀ ਗੱਲ ਕਰੋਗੇ ਤਾਂ ਜੇਕਰ ਤੁਹਾਨੂੰ ਟਿਕਟ ਮਿਲੇਗੀ, ਤੇ ਜੇ ਬਾਈ ਦੇ ਟਿਕਟ ਮਿਲਦੀ ਫਿਰ ਤੇ ਅੰਮ੍ਰਿਤਸਰ ਦੇ ਲੋਕਾਂ ਦੀ ਗੱਲ ਕਰੋਗੇ, ਤੇ ਜੇ ਬਾਈ ਦੇ ਟਿਕਟ ਨਹੀਂ ਦਿੱਤੀ ਜਾਂਦੀ ਫਿਰ ਗੱਲਾਂ ਇਹੋ ਹੀ ਰਹਿਣਗੀਆਂ ਤੁਹਾਡੀਆਂ ਜਾਂ ਟਿਕਟ ਮਿਲਣ ਤੋਂ ਬਾਅਦ ਬਦਲ ਜਾਣਗੀਆਂ?
ਤੇ ਬਿਲਕੁਲ ਇਦਾਂ ਹੀ ਰਹੇ, ਬਿਲਕੁਲ ਛੋਟੇ ਵੀਰ ਇਦਾਂ ਹੀ ਰਵਾਂਗੇ। ਯਾਰ ਦੇਖੋ, ਸਮਾਂ ਸਮਾਂ ਲੱਗਦਾ ਹਰ ਚੀਜ਼ ਦਾ, ਸਮਾਂ ਜਿਹੜਾ ਬੰਦੇ ਨੂੰ ਨਿਖਾਰਦਾ ਹੈ ਤੇ ਸਮਾਂ ਹੀ ਬੰਦੇ ਦਾ ਨੁਕਸਾਨ ਕਰ ਦਿੰਦਾ ਹੈ।
ਔਜਲਾ ਸਾਹਿਬ ਇਹ
ਇਹ ਤੇ ਫਿਰ ਮੇਰਾ ਸਮਾਂ ਹੋਏਗਾ ਨਾ, ਮੈਂ ਕਿਵੇਂ ਤੈਅ ਕਰਨਾ। ਪਰ ਮੇਰਾ ਤੁਹਾਨੂੰ ਅੱਜ ਮੈਂ ਕਹਿ ਰਿਹਾ ਕਿ ਅਸੀਂ ਕਾਂਗਰਸ ਪਾਰਟੀ ਤੋਂ ਜਿੱਤ ਕੇ ਸੀਟ ਜਾਏਗੀ। ਮੈਂ ਲੋਕਾਂ ਦੇ ਵਿਸ਼ਵਾਸ ਨਾਲ ਗੱਲ ਕਰ ਰਿਹਾ, ਮੇਰਾ ਕੋਈ ਪਰਸਨਲੀ ਮੇਰੀ ਤੇ ਇੱਕੋ ਹੀ ਵੋਟ ਹੈ, ਪਰ ਲੋਕਾਂ ਦੇ ਮੈਨੂੰ ਵਿਸ਼ਵਾਸ ਹੈ, ਇਸ ਗੁਰੂ ਨਗਰੀ ਤੇ ਵਿਸ਼ਵਾਸ ਹੈ, ਇਹਦੀ ਸਾਂਝੀ ਵਾਲਤਾ ਦੇ ਵਿੱਚ ਮੈਨੂੰ ਵਿਸ਼ਵਾਸ ਹੈ। ਸਾਂਝੀ ਵਾਲਤਾ ਦੀ ਨਗਰੀ 'ਚ ਰਹਿਣ ਵਾਲੇ ਲੋਕ ਕਦੇ ਵੀ ਇਹ ਚੀਜ਼ ਨਹੀਂ ਕਰਨਗੇ ਕਿ ਜਿਹੜਾ ਜਿਹੜੀ ਚੀਜ਼ ਸਾਡੇ ਦੇਸ਼ ਲਈ, ਸਾਡੇ ਸਿਸਟਮ ਲਈ ਸਹੀ ਨਾ ਹੋਵੇ, ਵਪਾਰੀਆਂ ਲਈ ਸਹੀ ਨਾ ਹੋਵੇ, ਉਹਦੀ ਕਦੀ ਵੀ ਸਪੋਰਟ ਨਹੀਂ ਕਰਨਗੇ।
ਔਜਲਾ ਸਾਹਿਬ, ਜਿਹੜੀ ਇਸ ਵਾਰ ਬੀਜੇਪੀ ਇਲੈਕਸ਼ਨ ਲੜ ਰਹੀ ਆ, ਤੁਸੀਂ ਉਹਨਾਂ ਦਾ ਸਟਾਈਲ ਵੇਖ ਲਿਆ, ਜਿਵੇਂ ਹੁਣ ਤੁਹਾਨੂੰ ਉਲਝਾਈ ਦਿੱਤਾ ਇੱਕ ਹਿਸਾਬ ਦਾ।